ਪਿਆਰਿਆਂ ਵੱਲੋਂ ਕੀਤੇ ਫੈਸਲਿਆਂ ਨੂੰ ਜਿਹੜਾ ਪੰਜਾਬ ਵਿਚਲੇ ਤਿੰਨਾਂ ਹੀ ਤਖ਼ਤਾਂ ਦੇ ਜਿਹੜੇ ਸਿੰਘ ਸਾਹਿਬਾਨਾਂ ਦੇ ਪੰਜ ਪਿਆਰਿਆਂ ਨੇ, ਉਹਨਾਂ ਨੇ ਰੱਦ ਕਰ ਦਿੱਤਾ। ਇਸ ਦੇ ਨਾਲ ਹੀ ਜਿਹੜਾ ਪਹਿਲਾਂ ਸੀਗਾ ਗੱਲਬਾਤ ਚੱਲੀ ਸੀਗੀ ਜੀ ਰਣਜੀਤ ਸਿੰਘ ਢੱਡਰੀਆਂ ਵਾਲੇ ਬਾਰੇ। ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ ਪੰਥ ਦੇ ਵਿੱਚ ਵਾਪਸ ਆ ਗਿਆ, ਸ਼ਰਤਾਂ ਵੀ ਮੰਨ ਲਈਆਂ ਉਹਨੇ, ਮਾਫੀ ਵੀ ਮੰਗ ਲਈ। ਪਰ ਦੋ ਤਿੰਨ ਬੰਦੇ ਸੀਗੇ, ਇੱਕ ਨੇਕੀ ਸੀਗਾ ਜੀ ਉੱਥੋਂ ਨਿਊਜ਼ੀਲੈਂਡ ਤੋਂ, ਉਹ ਬਹੁਤ ਬਕਵਾਸ ਕਰਦਾ ਹੁੰਦਾ ਸੀ, ਕਹਿੰਦਾ ਚਟਾਨ ਵਾਂਗੂ ਖੜਾ ਸਾਡੇ ਨਾਲ। ਹੋਰ ਵੀ ਉਹਦੇ ਚਮਚੇ ਜਿਹੜੇ ਬਹੁਤ ਜ਼ਿਆਦਾ ਸੀਗੇ, ਉਹ ਵੀ ਬੜੇ ਢੱਡਰੀਆਂ ਵਾਲੇ ਦੀ ਸਪੋਰਟ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਕਾਫੀ ਮੂੰਹ ਦੀ ਖਾਣੀ ਪਈ ਆ, ਕਾਫੀ ਜ਼ਿਆਦਾ ਉਹ ਦੋ ਤਿੰਨ ਦਿਨਾਂ ਦੀ ਬੇਇੱਜ਼ਤੀ ਹੋ ਰਹੀ ਆ ਉਹਨਾਂ ਦੀ। ਕੁਛ ਰਾਜੋ ਵਾਲਿਆਂ ਨੇ, ਬਲਵੰਤ ਸਿੰਘ ਰਾਜੋ ਵਾਲਿਆਂ ਨੇ ਵੀ ਕੋਈ ਕਮਲ ਲਾਇਆ ਢਿੱਲੋਂ ਸਾਹਿਬ, ਉਹ ਕੀ ਹੈ ਜੀ?
ਦੇਖੋ, ਜਿੱਥੋਂ ਤੱਕ ਆਪਾਂ ਪਹਿਲਾਂ ਗੱਲ ਕਰੀਏ ਸਾਡੇ ਤਖਤ ਸਾਹਿਬਾਨ ਦੀ, ਇੱਥੋਂ ਹੀ ਸ਼ੁਰੂ ਕਰ ਲਈਏ ਆਪਾਂ ਜਾਂ ਪਹਿਲਾਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰ
ਇੱਥੋਂ ਕਰ ਲਈਏ ਜੀ, ਇਹਦੇ ਨਾਲ ਹੀ ਆਪਾਂ ਉਹ ਅੱਗੇ ਆ ਜਾਣੀ ਹੈ ਨਾ।
ਹਾਂ ਹਾਂ, ਚਲੋ, ਅਸਲ ਦੇ ਵਿੱਚ ਗੱਲ ਇਹ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸਿੱਖ ਪੰਥ, ਸਿੱਖ ਧਰਮ, ਸਿੱਖ ਪੋਲਿਟਿਕਸ ਉਹ ਦੇਸ਼ ਤੇ ਪ੍ਰਦੇਸ਼ ਤੇ ਕੌਮਾਂਤਰੀ ਪੱਧਰ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਹੈ ਪ੍ਰਭਾਵਿਤ ਹੋਈ ਹੈ।
ਜੀ। ਹੂੰ ਹੂੰ
ਜੇ ਆਪਾਂ ਆਪਣੇ ਸੂਬੇ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਕੁੱਕੜ ਖੇਡ ਉਡਾਈ ਜਾ ਰਹੀ ਹੈ ਅਕਾਲੀ ਲੀਡਰਾਂ ਵੱਲੋਂ ਇੱਕ ਦੂਜੇ ਦੇ ਖਿਲਾਫ।
ਬਿਲਕੁਲ ਜੀ।
ਦੇਸ਼ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇੱਕ ਘੱਟ ਗਿਣਤੀ ਸੂਬੇ ਦੇ ਨਾਤੇ ਸਾਨੂੰ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਉਹ ਨਹੀਂ ਮਿਲਦਾ।
ਹੂੰ ਹੂੰ
ਸਗੋਂ ਸਾਡੇ ਲੋਕਾਂ ਦੀ, ਜਿਹੜੇ ਸਿੱਖ ਬਾਹਰ ਬੈਠੇ ਹੈ, ਬਾਹਰ ਬੈਠੇ ਸਿੱਖਾਂ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਭਰਾ ਮਾਰ ਜੰਗ ਦੇ ਲਈ ਇਸਤੇਮਾਲ ਵੀ ਕੀਤਾ ਜਾਂਦਾ ਹੈ। ਅੱਜ ਨਹੀਂ, ਪਹਿਲਾਂ ਵੀ ਕੀਤਾ ਜਾਂਦਾ ਸੀ, ਅੱਜ ਵੀ ਕੀਤਾ ਜਾਂਦਾ ਤੇ ਭਵਿੱਖ ਦੇ ਵਿੱਚ ਵੀ ਕੀਤਾ ਜਾਊ।
ਬਿਲਕੁਲ ਜੀ।
ਜਿੱਥੋਂ ਤੱਕ ਅਸੀਂ ਵਿਦੇਸ਼ਾਂ ਦੀ ਗੱਲ ਕਰੀਏ ਤੇ ਵਿਦੇਸ਼ਾਂ ਦੇ ਵਿੱਚ ਸਾਡੀਆਂ ਸਨਮਾਨਿਤ ਸ਼ਖਸੀਅਤਾਂ ਭਾਰਤ ਦੇ ਵਿੱਚ ਭਾਵੇਂ ਉਹਨਾਂ ਨੂੰ ਅੱਤਵਾਦੀ ਕਹਿ ਦੇਣ, ਵੱਖਵਾਦੀ ਕਹਿ ਦੇਣ, ਉਹਨਾਂ ਦੇ ਕਤਲ ਹੋ ਰਹੇ ਹੈ।
ਹੂੰ ਹੂੰ
ਵਿਦੇਸ਼ਾਂ ਦੇ ਵਿੱਚ ਸਾਡਾ ਜਿਹੜਾ ਯੂਥ ਹੈ ਉਹ ਗੈਂਗਸਟਰਾਂ ਵਾਲੇ ਰਾਹ ਪੈ ਕੇ ਇੱਕ ਦੂਜੇ ਨੂੰ ਮਾਰ ਰਹੇ।
ਜੀ।
ਵਿਦੇਸ਼ਾਂ ਦੇ ਵਿੱਚ ਜਾ ਕੇ ਅਸੀਂ ਦੇਖੀਏ ਤਾਂ ਸਾਡੇ ਬਹੁਤ ਸਾਰੇ ਲੋਕ ਸਾਡੇ ਹਿੱਤਾਂ ਨੂੰ ਵੇਚ ਰਹੇ ਹੈ।
ਜੀ ਜੀ।
ਇਹ ਵੀ ਤੁਸੀਂ ਸਮਝਦੇ ਹੋ, ਸਾਰਾ ਕੁਝ ਹੁੰਦਾ ਹੈ।
ਹੂੰ ਹੂੰ
ਇਹ ਵੀ ਦੇਖਿਆ ਜਾ ਰਿਹਾ ਕਿ ਵਿਦੇਸ਼ਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਕੁਝ ਇਹੋ ਜਿਹੀਆਂ ਸਟੇਟਮੈਂਟਸ ਦਿੱਤੀਆਂ ਜਾ ਬਿਆਨ ਦਿੱਤੇ ਜਾ ਰਹੇ ਹੈ ਜਿਹੜੇ ਭਾਰਤੀ ਸਟੇਟ, ਜਿਹਨੂੰ ਅਸੀਂ ਇੰਡੀਅਨ ਸਟੇਟ ਕਹਿ ਦਿੰਦੇ ਹਾਂ, ਡੀਪ ਸਟੇਟ ਕਹਿ ਦਿੰਦੇ ਹਾਂ, ਉਹਦੇ ਤਾਂ ਉਹ ਹੱਕ 'ਚ ਭੁਗਤਦੇ ਹੈ।
ਜੀ।
ਲੇਕਿਨ ਲੰਬੇ ਸਮੇਂ ਲਈ ਜੇ ਆਪਾਂ ਦੇਖੀਏ ਤਾਂ ਸਿੱਖ ਧਰਮ ਤੇ ਸਿੱਖ ਰਾਜਨੀਤੀ ਤੇ ਸਿੱਖ ਭਾਈਚਾਰਾ ਜਿਹੜਾ ਹੈਗਾ ਉਹਦੇ ਵਕਾਰ ਨੂੰ ਬਹੁਤ ਵੱਡਾ ਧੱਕਾ ਦਿੰਦੇ ਹੈ।
ਬਿਲਕੁਲ ਜੀ।
ਇਹਨਾਂ ਹਾਲਾਤਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਬਹੁਤ ਕੁਝ ਹੋ ਵਾਪਰ ਰਿਹਾ।
ਹੂੰ ਹੂੰ
ਜੋ ਕੁਝ ਇਸ ਵੇਲੇ ਤਖਤ ਸ੍ਰੀ ਪਟਨਾ ਸਾਹਿਬ ਤੇ ਪੰਜਾਬ ਦੇ ਜਿਹੜੇ ਤਿੰਨ ਤਖਤ ਸਾਹਿਬਾਨ ਹੈ, ਇਹਨਾਂ ਦੇ ਟਕਰਾਅ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਮੁੱਢ ਵਿੱਚ ਤਾਂ ਸਾਨੂੰ ਦੇਖਣਾ ਪੈਣਾ ਅਕਾਲੀ ਰਾਜਨੀਤੀ।
ਜੀ। ਹੂੰ ਹੂੰ
ਅਕਾਲੀ ਰਾਜਨੀਤੀ ਜਿਹੜੀ ਹੈਗੀ ਹੈ, ਇਹਦੇ ਉਹ ਜਿਹੜਾ ਨਿਘਾਰ ਦਾ ਕਾਰਨ ਹੈ, ਹੋਰ ਵੀ ਬਹੁਤ ਸਾਰੇ ਹੋ ਸਕਦੇ ਆ। ਮੈਂ ਮੰਨਦਾ ਕਿ ਇਹਦੇ ਨਿਘਾਰ ਦਾ ਕਾਰਨ 1996 ਹੈ।
ਜੀ।
1996 ਦੇ ਵਿੱਚ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਪ੍ਰਧਾਨ ਮੰਤਰੀ ਬਣਾਉਣ ਦਾ ਰਸਤਾ ਲਗਭਗ ਸਾਫ਼ ਹੋ ਗਿਆ ਸੀ, ਚੋਣਾਂ ਹੋਈਆਂ ਸੀ ਪੰਜਾਬ ਦੇ ਵਿੱਚ, ਅਕਾਲੀ ਦਲ ਨੇ ਬੀਐਸਪੀ ਨਾਲ ਮਿਲ ਕੇ ਚੋਣਾਂ ਲੜੀਆਂ, ਦੋਨਾਂ ਪਾਰਟੀਆਂ ਨੂੰ ਵਧੀਆ ਜਿੱਤ ਪ੍ਰਾਪਤ ਹੋਈ।
ਜੀ ਜੀ। ਜੀ।
ਕੇਂਦਰ ਦੇ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਸੀ ਆਇਆ, ਸਗੋਂ ਤਨਾਸਬ ਜਿਹੜਾ ਹੈਗਾ ਨਾ ਉਹ ਸੂਬਾਈ ਪਾਰਟੀਆਂ ਦੇ ਹੱਥ ਵਿੱਚ ਸੀ, ਜਿਹਨਾਂ ਨੂੰ ਆਪਾਂ ਰੀਜਨਲ ਪਾਰਟੀਆਂ ਕਹਿ ਦਿੰਦੇ ਆ।
ਜੀ।
ਰੀਜਨਲ ਪਾਰਟੀਆਂ ਵਾਲੇ ਜਿਹੜੇ ਕੁਝ ਸਿਆਣੇ ਲੀਡਰ ਸੀ ਉਹ ਦਿੱਲੀ 'ਚ ਇਕੱਠੇ ਹੋਏ। ਦਿੱਲੀ 'ਚ ਇਕੱਠੇ ਹੋ ਕੇ ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਜਦੋਂ ਲੋੜ ਪੈਂਦੀ ਹੈ ਆਪਾਂ ਮੰਗਤਿਆਂ ਵਾਂਗੂ ਕੇਂਦਰ ਦੇ ਮੂਹਰੇ ਹੱਥ ਕਰਦੇ ਆ ਤੇ ਇਹ ਦਾਤਿਆਂ ਵਾਂਗੂ ਕਿਸੇ ਨੂੰ ਚਾਰ ਦੇ ਤੇ ਕਿਸੇ ਨੂੰ ਦੋ ਦੇ ਤੇ, ਮਤਲਬ ਹੱਥ ਘੁੱਟ ਕੇ ਸਾਨੂੰ ਇਹ ਦਿੰਦੇ ਆ।
ਬਿਲਕੁਲ ਜੀ।
ਤੇ ਆਪਣੇ ਕੋਲ ਯਾਰ ਹੁਣ ਮੌਕਾ ਆ ਤੇ ਆਪਾਂ ਸਾਰੇ ਇਕੱਠੇ ਹੋ ਕੇ ਕਿਉਂ ਨਾ ਆਪਣੀ ਇੱਕ ਜਿਹੜੀ ਹੈਗੀ ਹੈ ਕੋਲੀਸ਼ਨ ਸਰਕਾਰ ਬਣਾ ਲਈਏ। ਸਾਰੀਆਂ ਰੀਜਨਲ ਪਾਰਟੀਆਂ ਆਪਾਂ ਜੇ ਆਪਣਾ ਇੱਕ ਗਰੁੱਪ ਬਣਾ ਲਈਏ ਤੇ ਕੌਮੀ ਪਾਰਟੀਆਂ ਆਪਣੇ ਨਾਲ ਲੱਗਣਗੀਆਂ, ਉਹਨਾਂ ਦੀ ਮਜਬੂਰੀ ਬਣ ਜਾਣੀ ਹੈ।
ਬਿਲਕੁਲ
ਜੇ ਭਾਜਪਾ ਨਾਲ ਲੱਗੀ ਤਾਂ ਕਾਂਗਰਸ ਲੱਗੂਗੀ, ਇਹ ਕਰੀਏ ਆਪਾਂ। ਤਾਂ ਫਿਰ ਇਹ ਸਵਾਲ ਖੜਾ ਹੋਇਆ ਕਿ ਪ੍ਰਧਾਨ ਮੰਤਰੀ ਕਿਹਨੂੰ ਬਣਾਇਆ ਜਾਵੇ।
ਜੀ।
ਸਾਰਿਆਂ ਤੇ ਨਿਗਾਹ ਮਾਰੀ ਗਈ, ਕਹਿੰਦੇ ਯਾਰ ਸੁਰਜੀਤ ਸਿੰਘ ਬਰਨਾਲਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਹੈ, ਇਹ ਬੰਦਾ ਕੇਂਦਰ ਦੇ ਵਿੱਚ ਵਜ਼ੀਰ ਵੀ ਰਿਹਾ, ਇਹਨੂੰ ਕੇਂਦਰੀ ਪੋਲਿਟਿਕਸ ਦਾ ਤੇ ਕੇਂਦਰ ਸਰਕਾਰ ਦੀ ਸਮਝ, ਆਪਾਂ ਇਹਨੂੰ ਬਣਾ ਲਈਏ ਪ੍ਰਧਾਨ ਮੰਤਰੀ।
ਬਿਲਕੁਲ ਜੀ। ਜੀ।
ਲਓ ਜੀ, ਉਹਦੀ ਜਾਣਕਾਰੀ ਮਿਲ ਗਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਨਾ ਤਾਂ ਤੁਸੀਂ ਵੇਖੋ ਵੀ ਇਹਨਾਂ ਨੂੰ ਬਹੁਜਨ ਸਮਾਜ ਪਾਰਟੀ ਜਿਨ੍ਹਾਂ ਨਾਲ ਚੋਣ ਸਮਝੌਤਾ ਕਰਕੇ ਚੋਣ ਲੜੀ ਸੀ ਉਹਨਾਂ ਨੂੰ ਪੁੱਛਿਆ, ਨਾ ਹੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਉਹਨਾਂ ਨਾਲ ਮਸ਼ਵਰਾ ਕੀਤਾ, ਤੇ ਨਾ ਹੀ ਅਕਾਲੀ ਦਲ ਦੀ ਜਿਹੜੀ ਹੈ ਕੋਈ ਜੋ ਸੋ ਕਾਲਡ ਵਰਕਿੰਗ ਕਮੇਟੀ ਸੀ ਉਹਦਾ ਕੋਈ ਮਤਾ ਪਾਇਆ ਜਾਂ ਕੋਈ ਉਹਦੀ ਮੀਟਿੰਗ ਕੀਤੀ। ਸਗੋਂ ਸਿੱਧਾ ਹੀ ਇਹ ਐਲਾਨ ਕਰਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਟਲ ਬਿਹਾਰੀ ਵਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਬਿਨਾਂ ਸ਼ਰਤ ਹਮਾਇਤ ਦਿੰਦੇ ਹਾਂ।
ਜੀ।
ਲਓ ਜੀ, ਉਹ ਹਮਾਇਤ ਦੇਤੀ। ਉਹ ਸਰਕਾਰ 13 ਦਿਨ ਚੱਲੀ ਤੇ 13 ਦਿਨਾਂ ਬਾਅਦ ਉਹ ਸਰਕਾਰ ਡਿੱਗ ਪਈ।
ਜੀ।
ਅਗਰ ਜੇ ਪ੍ਰਕਾਸ਼ ਸਿੰਘ ਬਾਦਲ ਉਦੋਂ ਇਹ ਕਾਰਵਾਈ ਨਾ ਕਰਦਾ, ਸੁਰਜੀਤ ਸਿੰਘ ਬਰਨਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਸੀ। ਜਦੋਂ ਆਪਾਂ ਦੇਖਦੇ ਹਾਂ ਡਾਕਟਰ ਮਨਮੋਹਨ ਸਿੰਘ ਦੀ ਜਿਹੜਾ 2004 ਚ ਪ੍ਰਧਾਨ ਮੰਤਰੀ ਬਣਿਆ ਹੈ, ਤਾਂ ਇਹ ਪ੍ਰਧਾਨ ਮੰਤਰੀ 2002 ਚ ਬਣ ਜਾਣਾ ਸੀ।
ਬਿਲਕੁਲ ਜੀ।
ਇਹ ਇੱਕ ਤਾਂ ਉਹ ਸਾਨੂੰ ਦੇਖਣਾ ਚਾਹੀਦਾ ਕਿ ਉਦੋਂ ਤੋਂ ਇਹ ਮਾਮਲਾ ਸ਼ੁਰੂ ਹੋਇਆ।
ਜੀ।
ਉਦੋਂ ਤੋਂ ਭਾਰਤੀ ਜਨਤਾ ਪਾਰਟੀ ਨਾਲ ਸਾਡੀ ਇੰਨੀ ਨੇੜਤਾ ਬਣ ਗਈ ਅਕਾਲੀ ਦਲ ਦੀ ਕਿ ਅਸੀਂ ਸਾਰੀਆਂ ਚੋਣਾਂ ਉਹਨਾਂ ਨਾਲ ਮਿਲ ਕੇ ਲੜਨ ਲੱਗ ਗਏ। ਭਾਰਤੀ ਜਨਤਾ ਪਾਰਟੀ ਬਾਰੇ ਇੱਕ ਗੱਲ ਮਸ਼ਹੂਰ ਹੈ ਕਿ ਜਿਹੜੀ ਪਾਰਟੀ ਨਾਲ ਇਹਨੇ ਸਮਝੌਤਾ ਕਰ ਲਿਆ ਨਾ, ਰੀਜਨਲ ਆ ਜਾਂਦੀ ਹੈ ਤੇ ਉਹਨੂੰ ਇਹ ਜਜ਼ਬ ਕਰ ਜਾਂਦੀ ਹੈ।
ਬਿਲਕੁਲ।
2012 ਤੋਂ ਲੈ ਕੇ 17 ਤੱਕ ਅਕਾਲੀ ਦਲ ਦੀ ਸਰਕਾਰ ਰਹੀ ਹੈ।
ਜੀ।
ਉਸ ਸਰਕਾਰ ਦੌਰਾਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ। ਉਸੇ ਵੇਲੇ ਜਿਹੜੀ ਹੈਗੀ ਹੈ ਗੋਲੀ ਚੱਲੀ, ਸਾਰਾ ਕੁਝ ਉਹਨੂੰ ਦੁਹਰਾਉਣ ਦੀ ਲੋੜ ਨਹੀਂ, ਆਪਾਂ ਜਾਣਦੇ ਹਾਂ।
ਜੀ।
ਲੇਕਿਨ ਉਹਦੀ ਵਜ੍ਹਾ ਕਾਰਨ ਇੱਕ ਬਹੁਤ ਵੱਡਾ ਵਿਦਰੋਹ ਜਨਤਾ ਦੇ ਵਿੱਚ ਪੈਦਾ ਹੋ ਗਿਆ ਅਕਾਲੀ ਸਰਕਾਰ ਦੇ ਖਿਲਾਫ।
ਜੀ।
ਕਿਉਂ?
ਇਸ ਲਈ ਕਿ ਸਰਕਾਰ ਦੇ ਵਿੱਚ ਹੁੰਦਿਆਂ ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਦੇ ਹਵਾਲੇ ਕਰਨ ਦੀ ਬਜਾਏ ਉਹਨਾਂ ਨੂੰ ਸਿਕਿਉਰਿਟੀਆਂ ਤੱਕ ਦੇ ਦਿੱਤੀਆਂ। ਕਾਰਨ ਇਸ ਲਈ ਕਿਉਂਕਿ ਉਹਨਾਂ ਦੇ ਕੋਲ ਇੱਕ ਵੋਟ ਬੈਂਕ ਹੈ ਔਰ ਵੋਟ ਬੈਂਕ ਸਿੱਧਾ ਮਾਲਵੇ ਨੂੰ ਪ੍ਰਭਾਵਿਤ ਕਰਦਾ, ਮਾਲਵੇ ਦੀ ਪੋਲਿਟਿਕਸ ਨੂੰ, ਤੇ ਉਹ ਵੋਟ ਬੈਂਕ ਨਾ ਕਿਤੇ ਆਪਣੇ ਹੱਥੋਂ ਨਿਕਲਿਆ ਜਾਵੇ। ਗੁਰੂ ਛੱਡਤਾ, ਵੋਟ ਬੈਂਕ ਪਾਸੇ ਪੈ ਗਈ। ਸੰਗਤ ਨੂੰ ਇਹ ਪ੍ਰਵਾਨ ਨਹੀਂ ਹੋਇਆ ਤੇ ਸੰਗਤ ਨੇ ਫਿਰ ਇਹੋ ਜਿਹਾ ਰਗੜਾ ਲਾਇਆ ਕਿ ਅਕਾਲੀ ਦਲ ਹੂੰਝਿਆ ਗਿਆ ਤੇ ਉਦੋਂ ਦਾ ਅਕਾਲੀ ਦਲ ਹੂੰਝਿਆ ਵਾ ਤੇ ਲਗਾਤਾਰ ਗਿਰਾਵਟ ਵੱਲ ਜਾਂਦਾ ਰਿਹਾ। ਇਹਦੇ ਤੇ ਹੁਣ ਅਕਾਲੀ ਦਲ ਦੇ ਲੀਡਰ ਜਿਹੜੇ ਨਾਲ ਹੀ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਇਹ ਕੰਮ ਕਰਦਾ ਹੁੰਦਾ ਸੀ, ਆਹ ਸੁਧਾਰਵਾਦੀ ਪੰਜ ਮੈਂਬਰੀ ਭਰਤੀ ਕਮੇਟੀ ਵਾਲੇ, ਇੱਕ ਬੀਬੀ ਸਤਵੰਤ ਕੌਰ ਨੂੰ ਛੱਡ ਕੇ ਬਾਕੀ ਸਾਰੇ ਇਹਨਾਂ ਦੇ ਨਾਲ ਹੁੰਦੇ ਸੀ। ਸਾਰੇ ਜਿਹੜੇ ਜਿਹੜੇ ਉਹ ਬੱਜਰ ਪਾਪ ਹੋਏ ਆ, ਜਿਹੜੀਆਂ ਗਲਤੀਆਂ ਹੋਈਆਂ, ਉਹਦੇ ਚ ਗੁਨਾਹਗਾਰ ਸੀ। ਪਰ ਫਿਰ ਇਹ ਸੋਚਿਆ ਕਿ ਸੁਖਬੀਰ ਬਾਦਲ ਹੁਣ ਆਪਣਾ ਬੇੜਾ ਪਾਰ ਨਹੀਂ ਲਾ ਸਕਦਾ, ਆਪਾਂ ਨੂੰ ਇਹ ਜਿਤਾ ਨਹੀਂ ਸਕਦਾ ਤੇ ਆਪਾਂ ਆਪਦੀ ਗੱਲ ਕਰੀਏ। ਤੇ ਫਿਰ ਇਹਨਾਂ ਨੇ ਜੀ ਉਹ ਗੱਲ ਕਰ ਲਈ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰੋ ਜੀ ਤੇ ਨਵਾਂ ਅਕਾਲੀ ਦਲ ਬਣਾਓ। ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਚਲੀ ਗਈ ਤੇ ਆਪਾਂ ਨੂੰ ਪਤਾ ਕਿ ਅਕਾਲ ਤਖਤ ਸਾਹਿਬ ਨੇ ਕੀ ਕੀਤਾ। ਉਹਦੇ ਵਿੱਚੋਂ ਫਿਰ ਜਿਹੜੀ ਇਹਨਾਂ ਦੀ ਆਪਸੀ ਲੜਾਈ ਹੋਈ, ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹ ਅੱਗੇ ਆ ਗਏ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਹੈਗੀ ਹੈ, ਕਿਉਂਕਿ ਉਹਨਾਂ ਨਾਲ ਵੀ ਚੰਗੀ ਨਹੀਂ ਕੀਤੀ ਸੀ, ਮਾੜੀ ਕੀਤੀ ਸੀ। ਪਹਿਲਾਂ ਉਹਨਾਂ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ ਗਿਆ, ਐਕਟਿੰਗ ਪ੍ਰੈਜ਼ੀਡੈਂਟ ਕਈ ਸਾਲ ਰੱਖਿਆ, ਐਕਟਿੰਗ ਜਥੇਦਾਰ ਅਕਾਲ ਤਖਤ ਸਾਹਿਬ ਦਾ ਕਈ ਸਾਲ ਰੱਖਿਆ ਗਿਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੋਂ ਹਟਾ ਕੇ ਇਕੱਲਾ ਤਖਤ ਦਮਦਮਾ ਸਾਹਿਬ ਤੱਕ ਸੀਮਿਤ ਕਰਤਾ। ਉਹਨਾਂ ਨੇ ਵੀ ਥੋੜਾ ਜਿਹਾ ਰੁਖ ਆਪਦਾ ਸਖਤ ਅਪਣਾਇਆ ਤਾਂ ਨਤੀਜਾ ਇਹ ਹੋ ਗਿਆ ਕਿ ਟਕਰਾਅ ਹੋਣਾ ਸ਼ੁਰੂ ਹੋ ਗਿਆ। ਇੱਕ ਪਾਸੇ ਸੁਖਬੀਰ ਬਾਦਲ ਤੇ ਉਹਦਾ ਕੈਂਪ ਹੋ ਗਿਆ, ਦੂਜੇ ਪਾਸੇ ਉਹਦਾ ਵਿਰੋਧੀਆਂ ਦਾ ਕੈਂਪ ਹੋ ਗਿਆ ਤੇ ਜਿਹੜੇ ਧਾਰਮਿਕ ਆਗੂ ਸੀ ਉਹ ਵੀ ਵੰਡੇ ਗਏ, ਕਿਉਂਕਿ ਜੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼ਰੇਆਮ ਉਹਨਾਂ ਨਾਲ ਆ ਕੇ ਖੜ ਗਏ ਤੇ ਇੱਕ ਗਿਆਨੀ ਜਿਹੜਾ ਹੈਗਾ ਰਣਜੀਤ ਸਿੰਘ ਕੌਹਰੇ ਮਸਕੀਨ ਜਿਹਨੂੰ ਤਖਤ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਆਪਣੇ ਤੋਂ ਜਥੇਦਾਰ ਸਟਰੀਟ ਤੋਂ ਲਾਹਿਆ ਸੀ, ਉਹ ਬੰਦਾ ਪਾਸੇ ਬੈਠਾ ਸੀ। ਉਹਨੇ ਇੱਕ ਆਪਣੀ ਅਪੀਲ ਕੀਤੀ ਸੀ ਕਿ ਮੈਨੂੰ ਜਿਹੜਾ ਲਾਹਿਆ ਹੈ ਗਲਤ ਲਾਹਿਆ ਹੈ। ਉਹ ਅਪੀਲ ਦੀ ਪੜਤਾਲ ਵੀ ਕਰਵਾ ਲਈ। ਪੜਤਾਲ ਕਰਵਾਉਣ ਤੋਂ ਬਾਅਦ ਉਹਦੇ ਵਿੱਚ ਸਾਬਤ ਵੀ ਨਹੀਂ ਹੋਇਆ ਉਹਦੇ ਖਿਲਾਫ ਜਿਹੜੇ ਦੋਸ਼ ਲਾਏ ਸੀ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਹਦਾ ਫੈਸਲਾ ਨਹੀਂ ਸੀ ਕੀਤਾ, ਉਹਨੂੰ ਉਵੇਂ ਹੀ ਰੱਖਤਾ ਸੀ ਕਿ ਜੀ ਪਟਨੇ ਵਾਲਿਆਂ ਨੂੰ ਪੁੱਛਾਂਗੇ, ਪਟਨੇ ਵਾਲੇ ਇਹਦੇ ਤੇ ਕੀ ਆਤੇ ਜਵਾਬ ਦਿੰਦੇ ਆ। ਉਹ ਵੀ ਗਿਆਨੀ ਹਰਪ੍ਰੀਤ ਸਿੰਘ ਤੋਂ ਔਖਾ ਸੀ ਤੇ ਫਿਰ ਤੁਹਾਨੂੰ ਯਾਦ ਹੋਣਾ ਕਿ ਉਹਨੇ ਲਗਾਤਾਰ ਬਿਆਨਬਾਜ਼ੀ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਔਰ ਸੁਖਬੀਰ ਸਿੰਘ ਬਾਦਲ ਦੀ ਮਦਦ ਕੀਤੀ। ਚਲੋ ਸਾਰਾ ਕੁਝ ਜਿਹਦੇ ਹੋ ਰਿਹਾ, ਹੋ ਵਾਪਰ ਰਿਹਾ, ਸੰਕਟ ਜ਼ਿਆਦਾ ਵੱਧ ਗਿਆ ਤੇ ਉਸ ਸੰਕਟ ਦੇ ਵਿੱਚੋਂ ਫਿਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ ਤਖਤ ਕੇਸਗੜ੍ਹ ਸਾਹਿਬ ਦਾ ਬਣਾਤਾ ਜਥੇਦਾਰ, ਅਕਾਲ ਤਖਤ ਸਾਹਿਬ ਦਾ ਦਿੱਤਾ ਚਾਰਜ ਤੇ ਟੇਕ ਸਿੰਘ ਧਨੌਲਾ ਬਾਬਾ ਨੂੰ ਬਣਾਤਾ ਦਮਦਮਾ ਸਾਹਿਬ ਦਾ ਜਥੇਦਾਰ। ਤਿੰਨੇ ਤਖਤ ਹੈ ਜਿਹੜੇ ਉਹ ਆਪਣੀ ਮਨਮਰਜ਼ੀ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਯੁਕਤੀ ਕਰਨੀ ਸੀ, ਲੇਕਿਨ ਜਿਹੜਾ ਵਿਧੀ ਵਿਧਾਨ ਹੁੰਦਾ ਹੈ, ਉਹ ਵਿਧੀ ਵਿਧਾਨ ਪਹਿਲੀ ਗੱਲ ਤਾਂ ਬਣਿਆ ਹੀ ਕੋਈ ਨਹੀਂ। ਜੇ ਕੋਈ ਮਾੜਾ ਮੋਟਾ ਸੋ ਕਾਲਡ ਹੁੰਦਾ ਸੀ ਤਾਂ ਉਹਨੂੰ ਮੰਨਿਆ ਕੋਈ ਨਹੀਂ। ਔਰ ਇਹ ਨਿਘਾਰ ਜਿਹੜੀ ਹੈ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਤੋਂ ਬਾਅਦ ਜਿਹੜਾ ਉਹਨਾਂ ਨੂੰ ਬਰਖਾਸਤ ਕਰਨ ਦਾ ਜਿਹੜਾ ਲਾਇਆ ਇਹ ਸਿਲਸਿਲਾ ਹੋਇਆ ਸੀ 1999 ਤੋਂ ਸ਼ੁਰੂ, ਜਦੋਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਲਾਇਆ ਗਿਆ ਸੀ। ਇਹ ਇਸ ਕਰਕੇ ਅੱਜ ਦਾ ਨਹੀਂ ਕਹਿ ਸਕਦੇ ਆਪਾਂ, ਪੁਰਾਣਾ ਹੀ ਸਿਲਸਿਲਾ ਤੁਰਿਆ ਆਉਂਦਾ ਹੈ। ਹੁਣ ਹੋਇਆ ਇਹ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਸੀ ਕਿ ਆਪਣੇ ਮਾਘੀ ਦੇ ਮੇਲੇ ਤੇ ਜਿਹੜੀ ਵੱਡੀ ਕਾਨਫਰੰਸ ਕੀਤੀ ਸੀ, ਉੱਥੇ ਸੁਖਬੀਰ ਸਿੰਘ ਬਾਦਲ ਨੇ ਡਿਮਾਂਡ ਕੀਤੀ ਸੀ ਕਿ ਮੇਰੇ ਬਾਪ ਨੂੰ ਜਿਹੜਾ ਫਖਰੇ ਕੌਮ ਮਿਲਿਆ ਹੋਇਆ ਸੀ ਉਹ ਵਾਪਸ ਲੈ ਲਿਆ ਤੇ ਉਹ ਵਾਪਸ ਕੀਤਾ ਜਾਵੇ। ਜ਼ਿਆਦਾ ਲੋਕਾਂ ਨੂੰ ਇਹ ਸ਼ੱਕ ਸੀ ਕਿ ਗਿਆਨੀ ਕੁਲਦੀਪ ਸਿੰਘ ਤੋਂ ਇਹ ਕੰਮ ਕਰਵਾਇਆ ਜਾ ਸਕਦਾ ਹੈ, ਹੋ ਸਕਦਾ ਅੱਗੇ ਵੀ ਕਰਵਾਇਆ ਜਾਵੇ, ਕਰਵਾਇਆ ਜਾ ਸਕਦਾ, ਪਰ ਐਤਕੀ ਨਹੀਂ ਹੋਇਆ। ਹੁਣ ਉਹਨਾਂ ਨੇ ਜਿਹੜੇ ਫੈਸਲੇ ਕੀਤੇ ਹੈ ਨਾ, ਅਕਾਲ ਤਖਤ ਸਾਹਿਬ ਤੇ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ ਜਿਹੜਾ ਹੈ ਉਹਨੂੰ ਦੋਸ਼ ਮੁਕਤ ਕਰਤਾ। ਕਹਿੰਦਾ ਵੀ ਇਹਦੇ ਖਿਲਾਫ ਜਿਹੜੇ ਇਲਜ਼ਾਮ ਲੱਗੇ ਹੈ, ਉਹਨਾਂ ਇਲਜ਼ਾਮਾਂ ਬਾਰੇ ਜਿਹੜੀ ਰਿਪੋਰਟ ਸੀ ਉਹ ਰਿਪੋਰਟ ਮੰਗੀ ਸੀ ਤਖਤ ਪਟਨਾ ਸਾਹਿਬ ਵਾਲਿਆਂ ਤੋਂ, ਉਹ ਲੈ ਕੇ ਨਹੀਂ ਆਈ। ਲੇਕਿਨ ਉਸ ਰਿਪੋਰਟ ਦੀ ਕਾਪੀ ਅਕਾਲ ਤਖਤ ਸਾਹਿਬ ਕੋਲੇ ਪਹਿਲਾਂ ਹੀ ਜਮ੍ਹਾਂ ਸੀ। ਤੋਂ ਅਕਾਲ ਤਖਤ ਸਕੱਤਰੇਤ ਤੋਂ ਕਾਪੀ ਲਈ ਗਈ, ਦੇਖਿਆ ਕਿ ਇਹਦੇ 'ਚ ਦੋਸ਼ ਕੋਈ ਨਹੀਂ ਤੇ ਉਹਨੂੰ ਮਾਫ ਕਰਤਾ। ਉਹਨੇ ਆਪਣੀ ਉਹ ਜਿਹੜੀ ਹੈਗੀ ਹੈ ਥੋੜੀ ਬਹੁਤੀ ਮੇਰਾ ਖਿਆਲ ਹੈ ਉਹਨੂੰ ਸਜ਼ਾ ਵੀ ਨਹੀਂ ਲਾਈ, ਕਹਿੰਦਾ ਵੀ ਇਹ ਮਾਫ ਕਰਤਾ, ਇਹਦੇ ਖਿਲਾਫ ਦੋਸ਼ ਨਹੀਂ ਬਣਦਾ। ਇਹਦੇ ਨਾਲ ਹੀ ਢੱਡਰੀਆਂ ਵਾਲੇ ਨੇ ਚਲੋ ਉਹਨੇ ਆ ਕੇ ਮਾਫੀ ਮੰਗ ਲਈ, ਉਹਨੇ ਕਹਿੰਦਾ ਮੈਂ ਕੱਚੀ ਬਾਣੀ ਨਹੀਂ ਪੜੂੰਗਾ, ਉਹਨੂੰ ਵੀ ਮਾਫ ਕਰਤਾ, ਦੇਗ ਕਰਵਾ ਲਈ। ਹਰਵਿੰਦਰ ਸਿੰਘ ਸਰਨਾ ਜਿਹੜਾ ਇਸ ਜਿਹੜਾ ਕਲੇਸ਼ ਪਿਆ ਸੀ ਅਕਾਲੀ ਦਲ ਦਾ, ਉਦੋਂ ਬੜਾ ਸਖਤ ਬੋਲਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਖਿਲਾਫ, ਉਹਨੂੰ ਵੀ ਜਿਹੜੀ ਹੈਗੀ ਹੈ ਦੇਗ ਕਰਵਾ ਕੇ ਤਿਸ ਕਰਤਾ। ਤੇ ਰੌਲਾ ਨਾ ਤਾਂ ਢੱਡਰੀਆਂ ਵਾਲੇ ਦਾ ਪਿਆ, ਨਾ ਹਰਵਿੰਦਰ ਸਰਨੇ ਦਾ ਪਿਆ, ਰੌਲਾ ਪੈ ਗਿਆ ਆ ਕੇ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਦਾ। ਉੱਥੋਂ ਦੇ ਪਟਨੇ ਵਾਲੇ ਜਿਹੜੇ ਸਿੰਘ ਸਾਹਿਬਾਨ ਸੀ, ਜਾਂ ਸਿੰਘ ਸਾਹਿਬਾਨ ਤਾਂ ਹੈ ਨਹੀਂ ਉੱਥੇ, ਤਾਂ ਪੰਜ ਪਿਆਰੇ ਹੈ। ਉਹਨਾਂ ਪੰਜ ਪਿਆਰਿਆਂ ਨੇ ਉੱਥੇ ਆਪਦੀ ਇਕੱਤਰਤਾ ਕਰਕੇ ਨਾਲ ਦੀ ਨਾਲ ਹੀ ਕੀ ਕੀਤਾ ਕਿ ਜੀ ਇਹਨਾਂ ਨੂੰ ਤਾਂ ਤਨਖਾਹੀਆ ਕਰਾਰ ਦਿੱਤਾ, ਗੌਰੇ ਮਸਕੀਨ ਨੂੰ ਵੀ ਤਨਖਾਹੀਆ ਕਰਾਰ ਦਿੱਤਾ। ਨਾਲ ਦੀ ਨਾਲ ਹੀ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ ਵੀ ਦਿੱਤਾ। ਤੇ ਇੱਕ ਸਾਜ਼ਿਸ਼ ਕਹਿੰਦਾ ਕਿ ਇੱਕ ਸਾਜ਼ਿਸ਼ ਤੇ ਸਾਜ਼ਿਸ਼ਕਾਰ ਕੌਣ ਹੈ? ਸੁਖਬੀਰ ਸਿੰਘ ਬਾਦਲ। ਉਹਨੂੰ ਜਿਹੜਾ ਹੈਗਾ ਤਲਬ ਕਰ ਲਿਆ ਕਿ 10 ਦਿਨਾਂ ਦੇ ਅੰਦਰ ਅੰਦਰ ਸਰੀਰਕ ਤੌਰ ਤੇ ਤੂੰ ਸਾਡੇ ਪੇਸ਼ ਹੋ ਤੇ ਆ ਕੇ ਇੱਥੇ ਗੱਲ ਦੱਸ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ, ਫਿਰ ਇੱਥੇ ਜਿਹੜੇ ਹੈਗੇ ਤਿੰਨਾਂ ਤਖਤਾਂ ਦੇ ਪੰਜ ਪਿਆਰੇ ਆ ਜਿਹੜੇ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਹੈਗਾ, ਇਹਨਾਂ ਦੇ ਜਿਹੜੇ ਪੰਜ ਪਿਆਰਿਆਂ ਨਾਲ ਹੀ ਇਹਨਾਂ ਨੇ ਕਹਿਤਾ ਕਿ ਜੀ ਅਸੀਂ ਉਹਨਾਂ ਦੇ ਫੈਸਲੇ ਨੂੰ ਰੱਦ ਕਰਦੇ ਹਾਂ, ਉਹਨਾਂ ਦੇ ਫੈਸਲੇ ਗਲਤ ਹੈ।
ਜੀ ਜੀ
ਹੁਣ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਇਹ ਜੱਗ ਹਸਾਈ ਹੋ ਰਹੀ ਹੈ। ਅਸੀਂ ਜਾ ਕਿੱਧਰ ਨੂੰ ਰਹੇ? ਇਸੇ ਸਮੇਂ ਦੌਰਾਨ ਇੱਕ ਹੋਰ ਨਵੀਂ ਗੱਲ ਆ ਗਈ ਕਿ ਗਿਆਨੀ ਆਪਣਾ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਜੇਲ੍ਹ 'ਚ ਬੈਠੇ ਹੈ, ਉਹਨਾਂ ਨੇ ਐਸਜੀਪੀਸੀ ਨੂੰ ਇੱਕ ਚਿੱਠੀ ਲਿਖਤੀ। ਉਹ ਕਹਿੰਦੇ ਵੀ ਇਹ ਤਾਂ ਜਿਹੜੀ ਹੈਗੀ ਸਿੱਖਾਂ ਦੀ ਦੁਸ਼ਮਣ ਪਾਰਟੀ ਕਾਂਗਰਸ ਨਾਲ ਜੁੜਿਆ ਹੋਇਆ ਸੀ ਡਾਕਟਰ ਮਨਮੋਹਨ ਸਿੰਘ, ਇਸ ਲਈ ਸਿੱਖ ਅਜਾਇਬ ਘਰ ਦੇ ਵਿੱਚ ਇਹਦੀ ਤਸਵੀਰ ਨਾ ਲਾਈ ਜਾਵੇ।
ਹੁਣ ਚਲੋ ਇਹ ਠੀਕ ਹੈ ਕਿ ਉਸ ਪਾਰਟੀ ਨਾਲ ਸੀ, ਉਹ ਤਾਂ ਪੋਲਿਟਿਕਸ ਦੇ ਵਿੱਚ ਹੀ ਨਹੀਂ ਸੀ, ਉਹ ਤਾਂ ਆਰਾਮ ਨਾਲ ਆਪਦੇ ਘਰੇ ਪਿਆ ਸੀ, ਉਹਨੂੰ ਚੱਕ ਕੇ ਵਿਦੇਸ਼ ਆਪਣਾ ਵਿੱਤ ਮੰਤਰੀ ਬਣਾਇਆ। ਵਿੱਤ ਮੰਤਰੀ ਬਣਾਉਣ ਤੋਂ ਬਾਅਦ ਉਹਨੇ ਦੇਸ਼ ਦੀ ਤਕਦੀਰ ਬਦਲਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹਦੀਆਂ ਬਹੁਤ ਸਾਰੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ, ਪਰ ਜੋ ਅੱਜ ਇੰਡੀਆ ਹੈ ਇਹਦੇ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ ਪਰ ਡਾਕਟਰ ਮਨਮੋਹਨ ਸਿੰਘ ਦੀ ਆਪਾਂ ਇਸ ਗੱਲ ਤੋਂ ਤਾਂ ਮੁਨਕਰ ਨਹੀਂ ਨਾ ਹੋ ਸਕਦੇ ਕਿ ਉਹ ਸਿੱਖ ਹੈ।
ਜੀ।
ਇਹਦੇ ਨਾਲ ਜੇ ਆਪਾਂ ਦੇਖੀਏ ਤੇ ਗਿਆਨੀ ਗੁਰਮੁਖ ਸਿੰਘ ਮੁਸਾਫਰ, ਜਿਹੜੇ ਅਕਾਲੀ ਦਲ 'ਚ ਵੀ ਰਹੇ ਹੈ, ਕਾਂਗਰਸ ਦੇ ਵਿੱਚ ਵੀ ਰਹੇ ਹੈ, ਉਹ ਵੀ ਜਥੇਦਾਰ ਰਹੇ ਹੈ।
ਜੀ।
ਮਤਲਬ ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਉਹ ਚੰਗੀਆਂ ਨਹੀਂ ਲੱਗਦੀਆਂ। ਹੁਣ ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਿੱਖ ਪੰਥ ਦੀ ਕੋਈ ਉਹਨੇ ਕੋਈ ਮਾੜੀ ਮੋਟੀ ਮਦਦ ਕੀਤੀ ਹੈ ਕਿ ਨਹੀਂ ਕੀਤੀ, ਪਹਿਲੀ ਗੱਲ ਤਾਂ ਇਹ ਹੈ ਜੀ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣੇ ਹੈ, ਉਸ ਵੇਲੇ ਸਿੱਖਾਂ ਦੇ ਖਿਲਾਫ ਕਾਫੀ ਜਿਹੜੀਆਂ ਹਿੰਸਕ ਘਟਨਾਵਾਂ ਹੋਈਆਂ ਸੀ, ਖਾਸ ਕਰਕੇ ਫਰਾਂਸ ਦੇ ਵਿੱਚ ਪੱਗ ਦਾ ਝਗੜਾ ਪਿਆ ਸੀ ਪਰ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣ ਗਈ ਤੇ ਸਾਰੀ ਦੁਨੀਆ ਦੇ ਵਿੱਚ ਜਿਹੜੀ ਹੈ ਸਿੱਖਾਂ ਦੀ ਪੱਗ ਦੀ ਜਿਹੜੀ ਹੈ ਇੱਕ ਸ਼ਨਾਖਤ ਹੋਈ, ਮੰਨਿਆ ਗਿਆ ਕਿ ਇਹ ਇੱਕ ਵੱਖਰਾ ਭਾਈਚਾਰਾ ਹੈ।
ਜੀ, ਜੀ। ਬਿਲਕੁਲ ਜੀ।
ਦੂਜੇ ਪਾਸੇ ਆਪਾਂ ਦੇਖੀਏ ਤਾਂ ਡਾਕਟਰ ਮਨਮੋਹਨ ਸਿੰਘ ਬਾਰੇ ਪਤਾ ਲੱਗਿਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਿੰਟਿੰਗ ਪ੍ਰੈਸ ਸੀ, ਉਹਦਾ ਆਧੁਨਿਕੀਕਰਨ ਵਾਸਤੇ ਜਦੋਂ ਬਾਹਰੋਂ ਆਫਸੈਟ ਪ੍ਰੈਸ ਮੰਗਾਇਆ ਗਿਆ ਤਾਂ ਉਹਦੇ ਤੇ ਉਸ ਵਿੱਚ ਚੰਨੀ ਸਾਹਿਬ ਕਾਫੀ ਡਿਊਟੀ ਦੇਣੀ ਪੈਂਦੀ ਸੀ। ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਇੱਕ ਚਿੱਠੀ ਲਿਖੀ, ਅਜੀਤ ਸਿੰਘ ਚੱਠਾ ਸਾਡੇ ਚੀਫ ਸੈਕਟਰੀ ਹੁੰਦੇ ਸੀ, ਉਹਨਾਂ ਤੋਂ ਰਿਕਮੈਂਡ ਕਰਾਈ, ਡਾਕਟਰ ਮਨਮੋਹਨ ਸਿੰਘ ਕੋਲੇ ਚਿੱਠੀ ਲੈ ਕੇ ਗਏ ਜੀ ਆਹ ਡਿਊਟੀ ਹੈ, ਤੇ ਨਾਲ ਦੀ ਨਾਲ ਹੀ ਝਰੀਟ ਮਾਰਤੀ ਉਹਨਾਂ ਨੇ, ਕਹਿੰਦੇ ਵੀ ਆਹ ਲਓ, ਮਾਫ ਕਰਤੀ ਇਸੇ ਤਰੀਕੇ ਤੁਸੀਂ ਦੇਖੋ ਕਿ ਮਿਸਟਰ ਪਸਰੀਚਾ, ਪਸਰੀਚਾ ਇੱਕ IPS ਅਫਸਰ ਹੁੰਦੇ ਸੀ, PS Pasricha, ਬਠਿੰਡੇ ਨਾਲ ਵੀ ਉਹਨਾਂ ਦਾ ਥੋੜਾ ਜਿਹਾ ਸੰਬੰਧ ਹੈ।
ਜੀ। ਬਿਲਕੁਲ ਜੀ।
ਉਹ ਜਿਹੜੇ ਹੈਗੇ ਆ ਮਹਾਰਾਸ਼ਟਰ ਦੇ DGP ਬਣ ਗਏ ਸੀ। ਤੇ ਜਦੋਂ ਤੁਹਾਡਾ ਉਹ ਆਪਣਾ ਇੱਕ ਬਹੁਤ ਵੱਡਾ ਸਮਾਗਮ ਹੋਇਆ ਸੀ, ਮੇਰਾ ਖਿਆਲ ਆ ਉਹ 300 ਸਾਲਾਂ ਹੀ ਮਨਾਇਆ ਸੀਗਾ ਨੰਦੇੜ ਸਾਹਿਬ ਦਾ ਉਹ ਪ੍ਰਧਾਨ ਮੰਤਰੀ ਨੂੰ ਮਿਲਿਆ ਮਨਮੋਹਨ ਸਿੰਘ ਨੂੰ, ਤੇ ਮਨਮੋਹਨ ਸਿੰਘ ਨੂੰ ਉਹਨੇ ਕਿਹਾ ਜੀ ਗੱਲ ਇਹ ਹੈ ਵੀ ਐਡਾ ਵੱਡਾ ਆਪਣਾ ਪੁਰਬ ਆ ਰਿਹਾ ਹੈ ਤੇ ਆਪਾਂ ਅਨੰਦਪੁਰ ਸਾਹਿਬ ਆਪਣਾ ਨਾਂਦੇੜ ਸਾਹਿਬ ਵਾਸਤੇ ਕੁਝ ਕਰੋ।
ਜੀ।
ਤੇ ਡਾਕਟਰ ਮਨਮੋਹਨ ਸਿੰਘ ਕਹਿੰਦੇ ਵੀ ਸਰਕਾਰ ਧਾਰਮਿਕ ਮਾਮਲਿਆਂ ਦੇ ਨੂੰ ਇਸ ਤਰ੍ਹਾਂ ਕਰ ਨਹੀਂ ਸਕਦੀ। ਇਹ ਤਾਂ ਜਵਾਬ ਦਿੱਤਾ। ਪਸਰੀਚਾ ਹੁਣੀ ਕਹਿੰਦੇ ਮੈਂ ਨਿਰਾਸ਼ ਹੋ ਗਿਆ। ਪਰ ਬਾਅਦ ਵਿੱਚ ਕੀ ਹੋਇਆ, ਡਾਕਟਰ ਮਨਮੋਹਨ ਸਿੰਘ ਨੇ ਜਿਹੜੀ ਉਹ ਸਮਾਰਟ ਸਿਟੀ ਹੈ ਨੰਦੇੜ ਸਾਹਿਬ ਨੂੰ ਉਹਦੇ ਵਿੱਚ ਪਾ ਕੇ 300 ਕਰੋੜ ਰੁਪਈਆ ਭੇਜਤਾ 300 ਕਰੋੜ ਰੁਪਏ ਦੇ ਨਾਲ ਡਿਵੈਲਪਮੈਂਟ ਕਰਵਾਈ, ਮਤਲਬ ਜਿਹੜੀ ਆਪਾਂ ਦੇਣ ਵਾਲੀ ਗੱਲ ਹੈ ਦੂਜੀ ਗੱਲ, ਇਹ ਗੱਲ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਜਦੋਂ ਹਰਿਆਣਾ ਕਮੇਟੀ ਬਣੀ, ਇੱਥੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਰੌਲਾ ਪਾਇਆ, ਮੱਕੜ ਸਾਹਿਬ ਜਾ ਕੇ ਮਨਮੋਹਨ ਸਿੰਘ ਨੂੰ ਮਿਲੇ ਜੀ ਆਹ ਗੱਲ ਹੋ ਰਹੀ ਹੈ, ਤੇ ਮੱਕੜ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੇ ਟੈਲੀਫੋਨ ਚੱਕ ਕੇ ਭੁਪਿੰਦਰ ਸਿੰਘ ਹੁੱਡਾ ਨੂੰ ਕਿਹਾ ਕਿ ਜਿੰਨੀ ਦੇਰ ਤੂੰ ਮੁੱਖ ਮੰਤਰੀ ਹੈ ਉਨੀ ਦੇਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੁੱਟਣੀ ਨਹੀਂ ਚਾਹੀਦੀ ਮਤਲਬ ਉਹ ਬੰਦੇ ਦੀ ਜੇ ਆਪਾਂ ਕੋਈ ਦੇ ਉਹਦੇ ਤੇ ਵਿਰੋਧ ਕੀਤਾ ਜਾ ਰਿਹਾ ਵੀ ਉਹਦੀ ਤਸਵੀਰ ਕਿਉਂ ਲਾਈ ਜਾਵੇ।
ਜੀ। ਜੀ। ਜੀ।
ਸਾਡੇ ਕੋਲੇ ਪਹਿਲੀ ਗੱਲ ਤਾਂ ਇਸ ਲੈਵਲ ਦੇ ਬੰਦੇ ਹੀ ਹੈ ਨਹੀਂ।
ਤੇ ਜੇ ਅਸੀਂ ਬੰਦੇ ਸਾਡੇ ਕੋਲੇ ਹੈਗੇ, ਅਸੀਂ ਉਹਨਾਂ ਦੀ ਤਸਵੀਰ ਲਾਉਣ ਤੋਂ ਵੀ ਜਰਕਦੇ ਹਾਂ। ਸੋ ਇਹ ਮੈਨੂੰ ਲੱਗਦੀ ਹੈ ਚੰਦੀ ਸਾਹਿਬ, ਅਸੀਂ ਬਹੁਤ ਮਤਲਬ ਨਾ ਨਿਘਾਰ ਵਾਲੇ ਪਾਸੇ ਨੂੰ ਜਾ ਰਹੇ ਹਾਂ। ਸਮਝ ਨਹੀਂ ਆਉਂਦੀ ਵੀ ਇਹ ਕਿਹੜੇ ਪਾਸੇ। ਜੇ ਹੁਣ ਕੰਪੇਅਰ ਕਰੀਏ ਆਪਾਂ ਲੀਡਰਸ਼ਿਪ ਦੇ ਨਾਲ, ਜਿਹੜੀ ਸਾਡੀ ਮੌਜੂਦਾ ਲੀਡਰਸ਼ਿਪ ਹੈ ਤੇ ਮਨਮੋਹਨ ਸਿੰਘ ਦਾ ਉਹਦੇ ਨਾਲ ਕੋਈ ਮੁਕਾਬਲਾ ਹੁੰਦਾ ਹੈ? ਮੈਂ ਕਹਿੰਦਾ ਕਿਸੇ ਵੀ ਸਿੱਖ ਲੀਡਰ ਦਾ ਨਹੀਂ ਹੁੰਦਾ। ਤੇ ਫਿਰ ਸਾਨੂੰ ਇਹ ਵੀ ਨਹੀਂ ਭੁੱਲਣੀ ਚਾਹੀਦੀ ਕਿ ਮਨਮੋਹਨ ਸਿੰਘ ਸਿੱਖਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਦੁਸ਼ਮਣ ਜੇ ਕਿਸੇ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਸਮਝਦੀ ਹੈ, ਮਨਮੋਹਨ ਸਿੰਘ ਨੂੰ ਸਮਝਦੀ ਹੈ।
ਜੀ ਜੀ
ਇਹਦੀ ਸਭ ਤੋਂ ਵੱਡੀ ਮਿਸਾਲ ਹੈ ਕਿ ਉਸ ਬੰਦੇ ਦਾ ਸਨਮਾਨਜਨਕ ਸੰਸਕਾਰ ਵੀ ਨਹੀਂ ਹੋਣ ਦਿੱਤਾ ਸੀ।
ਹੂੰ ਹੂੰ
ਜਿੱਥੇ ਜਿੱਥੇ ਰਾਜ ਘਾਟ ਦਾ ਸਨਮਾਨ ਦੂਜੇ ਪ੍ਰਧਾਨ ਮੰਤਰੀਆਂ ਦਾ, ਸਾਬਕਾ ਪ੍ਰਧਾਨ ਮੰਤਰੀਆਂ ਦਾ ਸੰਸਕਾਰ ਹੁੰਦਾ ਹੈ, ਉੱਥੇ ਸੰਸਕਾਰ ਨਹੀਂ ਹੋਣ ਦਿੱਤਾ ਸੀ। ਸੰਸਕਾਰ ਤਾਂ ਉਹਨਾਂ ਦੇ ਕੰਮ ਸਧਾਰਨ ਸ਼ਮਸ਼ਾਨ ਘਾਟ 'ਚ ਹੋਇਆ। ਬਾਅਦ ਜਦੋਂ ਰੌਲਾ ਪੈ ਗਿਆ, ਦੁਨੀਆ 'ਚ ਵੀ ਰੌਲਾ ਪੈ ਗਿਆ, ਉਦੋਂ ਕਹਿੰਦਾ ਕਿ ਚੰਗਾ ਜੀ, ਸਮਾਰਕ ਬਣਾਉਣ ਵਾਸਤੇ ਅਸੀਂ ਜਗ੍ਹਾ ਦੇ ਦਿੰਦੇ ਹਾਂ। ਅਸਲ ਦੇ ਵਿੱਚੋਂ ਜੇ ਇਹ ਸੰਸਕਾਰ ਉੱਥੇ ਹੁੰਦਾ ਤਾਂ ਉਹ ਇੱਜ਼ਤ ਮਾਣ ਵਾਲੀ ਗੱਲ ਹੈ। ਜਦੋਂ ਬੰਦਾ ਕੋਈ ਚਲਾ ਗਿਆ ਇਸ ਦੁਨੀਆ ਤੋਂ, ਚਾਹੇ ਉਹਨੂੰ ਤੁਸੀਂ ਜਿਵੇਂ ਮਰਜ਼ੀ ਹੈ ਉਹਦਾ ਅੰਤਮ ਸੰਸਕਾਰ ਕਰ ਲਿਓ, ਪਰ ਜਿਹੜਾ ਮਾਨ ਸਨਮਾਨ ਬਣਦਾ ਸੀ ਉਹ ਇਹ ਨਹੀਂ ਦਿੱਤਾ। ਹਾਲਾਂਕਿ ਜਦੋਂ ਕਾਂਗਰਸ ਪਾਰਟੀ ਦੀਆਂ ਸਰਕਾਰ, ਉਹਨਾਂ ਨੇ ਜੇ ਕੋਈ ਹੋਰ ਪ੍ਰਧਾਨ ਮੰਤਰੀ ਸੁਰਗਵਾਸ ਹੋਇਆ ਗੈਰ ਕਾਂਗਰਸੀ, ਤਾਂ ਉਹਨਾਂ ਨੇ ਜ਼ਰੂਰ ਉਹ ਜਗ੍ਹਾ ਦਿੱਤੀ ਸੀ। ਤੇ ਮੇਰਾ ਖਿਆਲ ਹੈ ਵੀ ਆਪਾਂ ਨੂੰ ਛੋਟੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦੀਆਂ। ਤੇ ਜੋ ਮੈਂ ਸ਼ੁਰੂਆਤ ਗੱਲ ਕੀਤੀ ਸੀ ਕਿ ਸਿੱਖ ਪੰਥ ਇਸ ਵੇਲੇ ਇੱਕ ਬਹੁਤ ਵੱਡੇ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ ਹੈ। ਅਕਾਲੀ ਪੋਲਿਟਿਕਸ ਸੂਬਾਈ ਪੱਧਰ ਤੇ ਵੀ, ਕੌਮੀ ਪੱਧਰ ਤੇ ਵੀ ਤੇ ਕੌਮਾਂਤਰੀ ਪੱਧਰ ਤੇ ਵੀ ਇੱਕ ਵੱਡੇ ਜਿਹੜਾ ਸੰਕਟ ਚੋਂ ਲੰਘ ਰਹੀ ਹੈ ਤੇ ਸਿਆਣਪ ਨਾਲ ਚੱਲਣਾ ਚਾਹੀਦਾ ਹੈ ਸਾਰੀਆਂ ਧਿਰਾਂ ਨੂੰ ਜੀ।
ਹਾਂ ਬਿਲਕੁਲ ਜੀ, ਆਪਾਂ ਚੱਲਦੇ ਹਾਂ ਪਹਿਲੀ ਕਾਲ ਤੇ। ਹਾਂਜੀ ਕੁਲਦੀਪ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਚੰਡੀ ਸਾਹਿਬ ਤੇ ਲੋਧਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।